ਇਹ ਮਾਮਲੇ ਨੂੰ ਲੈ ਕੇ ਇੱਕ ਵਾਰੀ ਫਿਰ ਜਿਹੜਾ ਤੁਹਾਨੂੰ ਧਰਨਾ ਪ੍ਰਦਰਸ਼ਨ ਦੇਣਾ ਪੈ ਰਿਹਾ?
ਧਰਨਾ ਸਾਨੂੰ ਅੱਜ ਪੀਐਸਈਬੀ ਇੰਪਲਾਈ ਫਾਊਂਡੇਸ਼ਨ ਵੱਲੋਂ ਇਸ ਕਰਕੇ ਦੇਣਾ ਪਿਆ, ਜੋ ਪਿਛਲੇ ਸਮੇਂ ਦੇ ਵਿੱਚ ਸਾਡੇ ਨਵਨੀਤ ਕੁਮਾਰ ਜੀ ਜਿਹੜਾ ਸਮਝੌਤਾ ਕਰਕੇ ਜੋ ਆਪਣੇ ਸਾਡੇ ਇੰਜੀਨੀਅਰ ਧਰਮਪਾਲ ਜੀ, ਉਹਨਾਂ ਨੇ ਮਤਲਬ ਦੋਨਾਂ ਧਿਰਾਂ ਨੂੰ ਬੁਲਾ ਕੇ ਆਪਸੀ ਜਿਹੜਾ ਸਮਝੌਤਾ ਕਰਾਇਆ ਸੀਗਾ। ਉਹ ਜਿਹੜਾ ਸਮਝੌਤਾ ਹੋਇਆ ਸੀਗਾ, ਉਹ 22/10/2024 ਨੂੰ ਸਮਝੌਤਾ ਹੋਇਆ ਸੀਗਾ। ਉਸ ਸਮਝੌਤੇ ਤੋਂ ਜਿਹੜਾ ਆਪਣੇ ਐਕਸੀਅਨ ਨਵਨੀਤ ਕੁਮਾਰ ਜੀ, ਐਕਸੀਅਨ ਟੈਕ, ਉਹ ਸਮਝੌਤੇ ਤੋਂ ਮੁੱਕਰ ਗਿਆ, ਜੋ ਅੱਜ ਫੇਰ ਵੀ ਸਾਨੂੰ ਇਸ ਕਰਕੇ ਜਿਹੜਾ ਇੱਥੇ ਧਰਨਾ ਦੇਣਾ ਪਿਆ, ਕਿਉਂਕਿ ਇਹ ਲਗਾਤਾਰ ਕਾਫੀ ਲੰਮੇ ਸਮੇਂ ਤੋਂ ਆਪਣੀ ਜਿਹੜੀਆਂ ਮਨਮਾਨੀਆਂ ਕਰ ਰਿਹਾ। ਸਾਡੇ ਜਿਹੜੇ ਮੁਲਾਜ਼ਮ ਆ, ਕਾਫੀ ਲੰਮੇ ਸਮੇਂ ਤੋਂ ਖੱਜਲ ਖੁਆਰ ਹੋ ਰਹੇ ਆ, ਉਹਨਾਂ ਨੂੰ ਜਿਹੜਾ ਮਤਲਬ ਖਰਾਬ ਕੀਤਾ ਜਾ ਰਿਹਾ, ਇਸ ਕਰਕੇ ਇਹ ਧਰਨਾ।
ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਸੋਰਸ ਤੋਂ ਪਤਾ ਲੱਗਿਆ, ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ ਨਵਨੀਤ ਕੌਰ ਵੱਲੋਂ, ਨਵਨੀਤ ਸਿੰਘ ਵੱਲੋਂ।
ਦੇਖੋ ਯਾਰ, ਨਵਨੀਤ ਸਿੰਘ ਜਿਹੜਾ ਕੰਮ ਕਰ ਰਿਹਾ, ਇਹ ਮਤਲਬ ਗਲਤ ਕੰਮ ਕਰ ਰਿਹਾ। ਅਸੀਂ ਕਈ ਵਾਰ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਆ, ਸਾਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ, ਕਈ ਵਾਰ ਅਸੀਂ ਗੱਲਬਾਤ ਕਰਕੇ ਅਸੀਂ ਕੋਸ਼ਿਸ਼ ਕੀਤੀ ਆ ਵੀ ਮਿਲ ਬੈਠ ਕੇ ਗੱਲਬਾਤ ਹੋ ਜੇ। ਇਹ ਮਤਲਬ ਪਤਾ ਨਹੀਂ ਕਿਹੜੀ ਮਤਲਬ ਬੁਖਲਾਹਟ ਚ ਆਣ ਕੇ ਜਿਹੜਾ ਉੱਪਰ ਤੱਕ ਜਾ ਰਿਹਾ, ਕਿਉਂਕਿ ਜਿਹੜੀ ਵੀ ਕੋਈ ਗੱਲ ਹੋਣੀ ਆ, ਉਹ ਟੇਬਲ ਟਾਕ ਹੀ ਹੋਣੀ ਆ। ਅੱਜ ਵੀ ਟੇਬਲ ਟਾਕ ਹੋਣੀ ਆ, ਕੱਲ੍ਹ ਵੀ ਹੋਣੀ ਆ। ਅੱਜ ਵੀ ਸਾਡੀ ਜਿਹੜੀ ਜਥੇਬੰਦੀ ਉਹ ਤਿਆਰ ਆ, ਜੇ ਕੋਈ ਗੱਲਬਾਤ ਸਾਡਾ ਕਰਦੇ ਆ, ਅਸੀਂ ਉਹ ਗੱਲਬਾਤ ਕਰਕੇ ਅਸੀਂ ਨਿਬੇੜਨ ਨੂੰ ਤਿਆਰ ਆ।
ਉਹ ਕਹਿੰਦੇ ਸੀ ਮਾਫੀ ਮੰਗ ਲੈਣ ਤਾਂ ਮੇਰੇ ਵੱਲੋਂ ਜਿਹੜਾ ਹੈ ਕਿ ਇਹ ਸਾਰਾ ਸਹੀ ਹੋਊਗਾ।
ਜਿਹੜੀ ਮਾਫੀਨਾਮੇ ਦੀ ਗੱਲ ਆ, ਉਹ ਜਦੋਂ ਲਿਖਤੀ ਸਮਝੌਤਾ ਹੋਇਆ, ਜਿਹੜਾ 22/10/2024 ਨੂੰ ਸਮਝੌਤਾ ਹੋਇਆ, ਉੱਥੇ ਜਦੋਂ ਮਿਲ ਬੈਠ ਕੇ ਸਮਝੌਤਾ ਹੋਇਆ, ਉੱਥੇ ਕੋਈ ਮਾਫੀਨਾਮੇ ਦੀ ਕੋਈ ਗੱਲ ਨਹੀਂ ਹੋਈ। ਜੇ ਕੋਈ ਮਾਫੀਨਾਮੇ ਦੀ ਗੱਲ ਸੀਗੀ, ਉਸੇ ਸਮਝੌਤੇ 'ਚ ਕਰਨੀ ਚਾਹੀਦੀ ਸੀਗੀ। ਉਸ ਟਾਈਮ ਇਹਨੇ ਦੂਸਰੇ ਦਿਨ ਆਣ ਕੇ, ਸਵੇਰੇ ਆਣ ਕੇ ਸਾਈਨ ਕੀਤੇ ਆ। ਜੇ ਇਹਨੂੰ ਕੋਈ ਕਮੀ ਪੇਸ਼ੀ ਲੱਭਦੀ ਸੀਗੀ, ਉੱਥੇ ਆਣ ਕੇ ਆਪਦੀ ਪੂਰੀ ਕਰਦਾ। ਇਹ ਜਿਹੜਾ ਹੁਣ ਇਹ ਕੰਮ ਕਰ ਰਿਹਾ, ਬਿਲਕੁਲ ਲੋਕਾਂ ਨੂੰ ਖੱਜਲ ਖੁਆਰ ਕਰ ਰਿਹਾ। ਜੇਕਰ ਇਹ ਨਾ ਰੁਕਿਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖਾ ਸੰਘਰਸ਼ ਇਹਦੇ ਖਿਲਾਫ ਕਰਾਂਗੇ। ਅਸੀਂ ਲੜਨ ਲਈ ਤਿਆਰ ਹਾਂ।
ਮੁਲਾਜ਼ਮ ਨਹੀਂ ਭਿੜੇ ਗਏ, ਇੱਕ ਐਕਸੀਅਨ ਤੇ ਇੱਕ ਮੁਲਾਜ਼ਮਾਂ ਦੀ ਜਿਹੜੀ ਲੜਾਈ ਹੈਗੀ ਹੈ, ਉਹ ਅਸੀਂ ਸਮੇਂ-ਸਮੇਂ ਤੇ ਜਿਹੜੇ ਸਾਥੀ ਸਾਡੀਆਂ ਜਿਹੜੀਆਂ ਮੰਗਾਂ ਹੁੰਦੀਆਂ ਜਾਇਜ਼ ਜਿਹੜੀਆਂ, ਉਹ ਅਸੀਂ ਆਪਦੇ ਅਫਸਰਾਂ ਦੇ ਸਾਹਮਣੇ ਰੱਖਦੇ ਹਾਂ। ਉਹਦੇ ਸੰਬੰਧ ਜਿਹੜੀਆਂ ਜਦੋਂ ਮੰਗਾਂ ਉਹ ਨਹੀਂ ਪੂਰੀਆਂ ਹੁੰਦੀਆਂ ਤੇ ਸਾਡੇ ਜਥੇਬੰਦੀਆਂ ਜਿਹੜੀਆਂ ਲੜਾਈਆਂ ਕਰਨੀਆਂ ਪੈਂਦੀਆਂ। ਇਸ ਕਰਕੇ ਜਿਹੜਾ ਪਿਛਲੇ ਸਮੇਂ 'ਚ ਇੱਥੇ ਮਾਹੌਲ ਬਣਿਆ ਜਿਹੜਾ ਸਰਕਲ ਦੇ ਵਿੱਚ, ਸਾਥੀਓ ਐਸਈ ਧਰਮਪਾਲ ਜੀ ਜਿਹੜੇ ਇੱਥੋਂ ਦੇ ਨਿਗਰਾਨ ਇੰਜੀਨੀਅਰ ਨੇ, ਉਹਨਾਂ ਨੇ ਮਤਲਬ ਕਿ ਆਪਣੇ ਬਹਿ ਕੇ ਫੈਸਲਾ ਕਰਵਾਇਆ ਇਹਨਾਂ ਦਾ ਜੋ ਮਸਲਾ ਬਣਿਆ ਸੀ, ਮਤਲਬ ਮੁੰਦਰੀ ਚੋਰੀ ਕਹਿੰਦੇ ਕਰ ਲਈ ਮੁਲਾਜ਼ਮਾਂ ਨੇ, ਅਤੇ ਕੋਈ ਮੁੰਦਰੀ ਚੋਰੀ ਨਹੀਂ ਕੀਤੀ ਸੀ। ਉਹ ਸਿਰਫ ਇੱਕ ਮਨ ਘੜਤ ਸਾਥੀ ਜਿਹੜੀ ਸ਼ਿਕਾਇਤਾਂ ਜਿਹੜੀਆਂ ਬਣਾ ਕੇ ਡੀਐਸਪੀ ਨੂੰ ਦਿੱਤੀਆਂ ਗਈਆਂ। ਉੱਥੇ ਵੀ ਅਸੀਂ ਪਹੁੰਚ ਕੀਤੀ, ਉੱਥੇ ਵੀ ਅਸੀਂ ਮਿਲੇ ਆ। ਇਸ ਕਰਕੇ ਜਿਹੜਾ ਇਹ ਮਤਲਬ ਬਣਿਆ ਸਿਸਟਮ, ਉਹਨੂੰ ਐਸਈ ਸਾਹਿਬ ਨੇ ਆਪਦੇ ਹਿਸਾਬ ਦੇ ਨਾਲ ਸਾਥੀਓ ਜਿਹੜਾ ਸਮਝੌਤਾ ਕਰਾਇਆ, ਉਸ ਆਪਣੇ ਸਮਝੌਤੇ ਨੂੰ ਸਾਥੀਓ ਤੋੜ ਕੇ ਇਹਨਾਂ ਨੇ ਇੱਕ ਜਾਤ ਪਾਤ ਦਾ ਸਾਥੀਓ ਮੁੱਦਾ ਜਿਹੜਾ ਬਣਾ ਕੇ ਉਹ ਇੱਥੇ ਆਪਣੇ 7/11 ਨੂੰ ਇਹਨਾਂ ਨੇ ਐਕਸੀਅਨ ਨਵਨੀਤ ਸਿੰਘ ਜੀ ਵੱਲੋਂ ਧਰਨਾ ਲਵਾਇਆ ਗਿਆ ਇੱਥੇ ਐਸਈ ਦੇ ਖਿਲਾਫ ਤੇ ਮੁਲਾਜ਼ਮਾਂ ਦੇ ਖਿਲਾਫ। ਅਸੀਂ ਜੇ ਉੱਥੇ ਇਹਨਾਂ ਨੇ ਬੜੇ ਵੱਡੇ ਵੱਡੇ ਬੈਨਰ ਲਾਏ, ਪੋਸਟਰ ਲਾਏ ਵੀ ਸਾਥੀਆਂ ਨੇ ਭ੍ਰਿਸ਼ਟਾਚਾਰ ਕਰਦੇ ਆ। ਸਾਥੀਓ, ਅਸੀਂ ਕਹਿੰਦੇ ਜਿੰਨੀਆਂ ਵੀ ਪਿਛਲੇ 5 ਸਾਲ ਦੇ ਸਮੇਂ ਦੇ ਵਿੱਚ ਇਸ ਐਕਸੀਅਨ ਨਵਨੀਤ ਕੁਮਾਰ ਨੇ ਜਿੰਨੀਆਂ ਇਨਕੁਆਇਰੀਆਂ ਕੀਤੀਆਂ, ਸੀਐਮਡੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਪੀਐਸਪੀਸੀਐਲ ਦੇ, ਉਹ ਸਾਥੀਓ ਜਿੰਨੀਆਂ ਇਨਕੁਆਇਰੀਆਂ ਇਹਨਾਂ ਨੇ ਕੀਤੀਆਂ, ਉਹ ਸਾਰੀਆਂ ਦੁਬਾਰਾ ਖੋਲ੍ਹੀਆਂ ਜਾਣ। ਆਪੇ ਸੱਚ ਦਾ ਸੱਚ ਸਾਹਮਣੇ ਆ ਜਾਊਗਾ, ਸੱਚ ਕੀ ਹੈ, ਝੂਠ ਕੀ ਹੈ।
ਤਾਂ ਅਗਲਾ ਸੰਘਰਸ਼ ਕੀ ਹੈ ਅਗਰ ਤੁਹਾਡਾ ਦੋਨਾਂ ਪਾਰਟੀਆਂ ਦਾ ਹੈ?
ਦੇਖੋ ਜੀ, ਜਿਹੜੀ ਸਾਡੀ ਸਰਕਲ ਕਮੇਟੀ ਹੈ, ਉਹ ਜੋ ਅੱਜ ਇਸ ਤੋਂ ਬਾਅਦ ਮੀਟਿੰਗ ਅਸੀਂ ਕਰਾਂਗੇ, ਜੋ ਪ੍ਰੋਗਰਾਮ ਉਹ ਲਿਖਣਗੇ ਸਾਥੀਓ, ਅਸੀਂ ਉਹ ਜਿਹੜਾ ਪ੍ਰੋਗਰਾਮ ਤੇ ਅਸੀਂ ਫੁੱਲ ਚੜਾਵਾਂਗੇ। ਜੋ ਸਾਨੂੰ ਐਜੀਟੇਸ਼ਨ ਦੇਣਗੇ, ਉਹ ਅਸੀਂ ਐਜੀਟੇਸ਼ਨ ਸਾਥੀਓ ਕਰਾਂਗੇ ਅਸੀਂ।
ਕੀ ਨਾਮ ਹੈ ਜੀ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ, ਪੰਜਾਬ ਸਕੱਤਰ ਹਾਂ ਜੀ ਮੈਂ।